ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਨਮ ਤੁਮਾਰੇ ਲੇਖੇ ਸੰਸਥਾ ਵੱਲੋਂ ਬੰਟੀ। ਦੋਸਤੋ, Spain ਦੇ ਸ਼ਹਿਰ Santander ਦੇ ਵਿੱਚ ਸਰਕਾਰੀ ਹਸਪੀਟਲ ਦੇ ਵਿੱਚ ਇੱਕ ਇੰਡੀਅਨ ਬੰਦਾ 8 ਮਹੀਨੇ ਤੋਂ ਪਿਆ ਔਰ ਉਹਨਾਂ 8 ਮਹੀਨੇ ਦੇ ਵਿੱਚ 3 ਮਹੀਨੇ ਜਿਹੜੇ ਆ ਉਹਨੇ ਜ਼ਿੰਦਗੀ ਔਰ ਮੌਤ ਨਾਲ ਲੜੇ ਆ। ਔਰ ਸਹੀ ਮਾਇਨੇ 'ਚ ਕਹੀਏ ਤੇ ਉਹਦੀ ਮੰਮੀ ਨੇ ਬਹੁਤ ਦੁਆਵਾਂ ਕੀਤੀਆਂ, ਮਹਾਰਾਜ ਦਾ ਨਾਮ ਲਿਆ, ਸਵੇਰੇ ਸ਼ਾਮ ਪਾਠ ਕਰਦੇ ਸੀ ਉਹਦੀ ਵਾਈਫ ਵੀ, ਤੇ ਬਾਣੀ 'ਚ ਇੰਨਾ ਅਸਰ ਆ ਕਿ ਉਹਨੂੰ ਰੱਬ ਦੀ ਕੁੱਛੜ 'ਚੋਂ ਉਠਾਲ ਕੇ ਲੈਂਦਾ ਬੰਦੇ ਨੂੰ। ਉਹਦੀਆਂ ਵੀਡੀਓ ਵੀ ਤੁਸੀਂ ਨਾਲ ਨਾਲ ਦੇਖ ਰਹੇ ਆ। ਬਹੁਤ ਜ਼ਿਆਦਾ ਕੰਡੀਸ਼ਨ ਸੀ ਖਰਾਬ, ਕਿਉਂਕਿ ਉਹਦੇ ਡਾਕਟਰਾਂ ਨਾਲ ਮੈਂ ਗੱਲ ਕਰਦਾ ਸੀਗਾ, ਕਿਉਂਕਿ ਉਹ ਇੰਡੀਆ ਤੋਂ ਫੋਨ ਉਹ ਮੈਨੂੰ ਕਰਦੇ ਸੀ, ਮੈਂ ਡਾਕਟਰਾਂ ਨਾਲ ਗੱਲ ਕਰਦਾ ਸੀ। ਲੇਕਿਨ ਅੱਜ ਉਸ ਬੰਦੇ ਨੂੰ 8 ਮਹੀਨੇ ਬਾਅਦ ਜਿਹੜਾ ਆ ਮੈਂ ਕੈਮਰੇ ਅੱਗੇ ਲਿਆਂਦਾ, ਕਿਉਂਕਿ ਉਹਨੂੰ ਅੱਜ ਤੁਹਾਡੀ ਸਾਰਿਆਂ ਦੀ ਜ਼ਰੂਰਤ ਆ, ਕਿਉਂਕਿ ਪਿਛਲੇ 8 ਮਹੀਨੇ ਤੋਂ ਘਰ ਕਿੱਦਾਂ ਚੱਲਿਆ, ਬੱਚਿਆਂ ਦਾ, ਉਹਦਾ ਆਪਣਾ ਸਾਰਾ ਕੁਝ, ਉਹਦੇ ਨਾਲ ਸਾਰੀ ਗੱਲ ਆਪਾਂ ਕਰਦੇ ਆਂ ਵੀਡੀਓ ਕਾਲ ਤੇ। ਤੇ ਉਹਦਾ ਉੱਪਰ ਅਕਾਊਂਟ ਨੰਬਰ ਵੀ ਮੈਂ ਭਾਜੀ ਦਾ ਦਵਾਂਗਾ, ਉਹਨਾਂ ਦਾ ਟੈਲੀਫੋਨ ਨੰਬਰ ਵਿੱਚ ਹੀ ਬੁਲਾ ਲਾਂਗਾ ਉਹਨਾਂ ਕੋਲੋਂ, ਹੋ ਸਕੇ ਤਾਂ ਅਕਾਊਂਟ ਵਿੱਚ ਬੁਲਾ ਲਾਂਗੇ, ਨਹੀਂ ਤਾਂ ਉਹਨਾਂ ਨੂੰ ਕਹਾਂਗੇ ਅਕਾਊਂਟ ਮੈਨੂੰ ਘੱਲ ਦਿਓ, ਮੈਂ ਉੱਪਰ ਲਿਖ ਲਾਂਗਾ। ਅੱਜ ਉਸ ਬੰਦੇ ਨੂੰ ਤੁਹਾਡੀ ਜ਼ਰੂਰਤ ਆ। ਜਦੋਂ ਡਾਕਟਰਾਂ ਦੀ ਜ਼ਰੂਰਤ ਸੀਗੀ ਉਸ ਵੇਲੇ ਮੈਂ ਵੀਡੀਓ ਨਹੀਂ ਪਾਈ, ਕਿਉਂਕਿ ਮੈਨੂੰ ਪਤਾ ਸੀ ਹੁਣ ਡਾਕਟਰਾਂ ਦੀ ਜ਼ਰੂਰਤ ਆ, ਤੇ ਅੱਜ ਉਹਨੂੰ ਸਾਰੇ ਸਾਡੇ ਭੈਣ ਭਰਾਵਾਂ ਦੀ ਜ਼ਰੂਰਤ ਆ। ਤੇ ਮੈਂ ਕਦੀ ਨਹੀਂ ਕਹਿੰਦਾ ਹੁੰਦਾ ਕਿ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰੋ ਤੇ ਬਹੁਤ ਜ਼ਿਆਦਾ ਮਦਦ ਕਰੋ, ਲੇਕਿਨ ਅੱਜ ਮੈਂ ਕਹਿ ਰਿਹਾ ਕਿ ਵੀਡੀਓ ਨੂੰ ਸ਼ੇਅਰ ਵੀ ਜ਼ਿਆਦਾ ਕਰਿਓ ਤੇ ਕਿਸੇ ਦਾਨੀ ਸੱਜਣ ਤੱਕ ਪਹੁੰਚ ਜਾਵੇ ਔਰ ਉਹਨਾਂ ਭਾਜੀ ਦੀ ਹੋ ਸਕਿਆ ਤੇ ਮਦਦ ਕਰਨ ਦੀ ਵੀ ਕੋਸ਼ਿਸ਼ ਕਰਿਓ, ਕਿਉਂਕਿ 8 ਮਹੀਨੇ ਤੋਂ ਉਹ ਹਸਪੀਟਲ ਦੇ ਵਿੱਚ ਆ ਤੇ ਜਾਨ ਤੇ ਬਚ ਗਈ, ਲੇਕਿਨ ਲੱਕ ਤੋਂ ਥੱਲੜਾ ਹਿੱਸਾ ਸਾਰੇ ਡੈਡ ਆ ਹੱਲੇ ਵੀ, ਤੇ ਗਾਂਹ ਕਿੰਨਾ ਟਾਈਮ ਤੱਕ ਰਹਿਣਾ ਹੱਲੇ ਕੋਈ ਵੀ ਆਸ ਨਹੀਂ। ਤੇ ਇਹ ਨਹੀਂ ਮੈਂ ਕਹਿੰਦਾ ਜਿੰਨੇ Spain ਦੇ ਵਿੱਚ ਹੀ ਉਹੀ ਮਦਦ ਕਰਨ, ਜਿੱਥੇ ਤੱਕ ਮੇਰੀ ਵੀਡੀਓ ਪਹੁੰਚਦੀ ਆ ਉੱਥੋਂ ਤੱਕ ਉਸ ਬੰਦੇ ਦੀ ਆਵਾਜ਼ ਪਹੁੰਚੇਗੀ ਔਰ ਉਹਦੀ ਮਦਦ ਜ਼ਰੂਰ ਕਰਿਓ। ਆਓ ਭਾਜੀ ਨਾਲ ਵੀਡੀਓ ਕਾਲ ਤੇ ਗੱਲ ਕਰਦੇ ਹਾਂ। ਹੋ ਸਕਦਾ ਕਿਸੇ ਆਵਾਜ਼ ਦੀ ਡਿਸਟਰਬੈਂਸ ਹੋਵੇ ਜਾਂ ਕੁਝ ਵੀ, ਕੋਸ਼ਿਸ਼ ਕਰਾਂਗਾ ਵੀ ਸਾਰਾ ਕੁਝ ਕਲੀਅਰ ਹੀ ਹੋਵੇ, ਲੇਕਿਨ ਫਿਰ ਵੀ ਉਸ ਭਾਜੀ ਉਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਿਓ। ਨਾਮ ਉਹਨਾਂ ਦਾ ਲਾਡੀ ਆ, ਬਾਕੀ ਪੱਕਾ ਨਾਮ ਕੀ ਉਹ ਵੀ ਪੁੱਛ ਲਾਂਗੇ, ਤੇ ਬਾਕੀ ਵੀਡੀਓ ਕਾਲ ਤੇ ਗੱਲ ਕਰਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ ਕੀ ਹਾਲ ਚਾਲ ਆ?
ਹਾਂਜੀ ਠੀਕ ਆ ਭਾਜੀ।
ਅੱਛਾ ਭਾਜੀ, ਕੋਈ ਬੋਲਣ 'ਚ ਦਿੱਕਤ ਜਾਂ ਕੋਈ ਐਸੀ ਪਰੇਸ਼ਾਨੀ ਤਾਂ ਨਹੀਂ ਹੋ ਰਹੀ ਕਿ ਗੱਲ ਕਰੀਏ ਪਰੇਸ਼ਾਨੀ?
ਨਹੀਂ ਨਹੀਂ ਭਾਜੀ, ਕੋਈ ਪਰੇਸ਼ਾਨੀ ਨਹੀਂ।
ਅੱਛਾ, ਸਭ ਤੋਂ ਪਹਿਲਾਂ ਭਾਜੀ ਆਪਣਾ ਨਾਮ ਦੱਸੋ, ਜ਼ਿਲ੍ਹਾ ਦੱਸੋ, ਪਿੰਡ ਦੱਸੋ।
ਮੇਰਾ ਨਾਮ ਭਾਜੀ ਉੱਦਾਂ ਪੱਕਾ ਨਾਮ ਅਰਵਿੰਦ ਕੁਮਾਰ ਆ, ਉੱਦਾਂ ਮੈਨੂੰ ਲਾਡੀ ਕਹਿੰਦੇ ਆ।
ਓਕੇ, ਤੇ ਜ਼ਿਲ੍ਹਾ ਕਿਹੜਾ ਤੇ ਪਿੰਡ ਕਿਹੜਾ?
ਮੇਰਾ ਹੁਸ਼ਿਆਰਪੁਰ ਆ ਭਾਜੀ, ਰਵਿਦਾਸ ਨਗਰ।
ਓਕੇ ਜੀ, ਹੁਸ਼ਿਆਰਪੁਰ ਮਹੱਲਾ ਰਵਿਦਾਸ ਨਗਰ ਹੈ ਨਾ ਜੀ?
ਰਵਿਦਾਸ ਨਗਰ।
ਅੱਛਾ ਭਾਜੀ, ਅੱਜ 24/10/2025 ਆ, ਅੱਜ ਤੱਕ ਤੁਹਾਨੂੰ ਕਿੰਨੇ ਦਿਨ ਹੋ ਗਏ ਹਸਪੀਟਲ ਦੇ ਵਿੱਚ, ਹੱਲੇ ਵੀ ਤੁਸੀਂ ਹਸਪੀਟਲ 'ਚ ਆ?
ਭਾਜੀ ਮੈਨੂੰ ਤਕਰੀਬਨ 8 ਮਹੀਨੇ ਹੋ ਗਏ ਭਾਜੀ, ਪੂਰੇ 23 ਕੱਲ 8 ਮਹੀਨੇ ਹੋ ਗਏ।
8 ਮਹੀਨੇ ਤੋਂ ਤੁਸੀਂ ਹਸਪੀਟਲ 'ਚ ਆ?
ਹਾਂਜੀ ਭਾਜੀ।
ਅੱਛਾ, ਤੇ ਆਪਾਂ ਹੁਣ ਥੋੜ੍ਹਾ ਜਿਹਾ ਪਿੱਛੇ ਚੱਲੀਏ ਵੀ ਹਸਪੀਟਲ 'ਚ ਤੁਸੀਂ ਕਾਹਤੇ ਆ ਭਾਜੀ, ਕੀ ਗੱਲ ਹੋਈ?
ਭਾਜੀ ਕਿੱਦਾਂ ਛੁੱਟੀ ਸੀਗੀ ਕਿੱਦਾਂ ਕੰਮ ਤੋਂ ਨਾ, ਘਰੇ ਸੀਗਾ ਭਾਜੀ, ਮੈਂ ਬਣਾਉਂਦਾ ਪਿਆ ਸੀ, ਸਬਜ਼ੀ ਵਗੈਰਾ ਬਣਾਉਂਦਾ ਸੀ।
ਹਾਂ। ਹੂੰ।
12 ਕੁ ਵਜੇ ਦੀ, 11-12 ਵਜੇ ਦੀ ਗੱਲ ਹੋਣੀ।
ਹੂੰ।
ਸਬਜ਼ੀ ਬਣਾਉਂਦਾ ਯਕਦਮ ਦਰਦ ਹੋਣ ਲੱਗ ਪਈ ਭਾਜੀ, ਕਿਤੇ ਕਿਤੇ ਚੁੱਕ ਨਹੀਂ ਪੈ ਜਾਂਦੀ।
ਹਾਂ।
ਤੇ ਮੈਂ ਕਿਹਾ ਸ਼ਾਇਦ ਚੁੱਕ ਪੈ ਗਈ, ਪਰ ਚੁੱਕ ਨਹੀਂ, ਉਹ ਫੇਰ ਕਿੱਦਾਂ ਉਲਟੀ ਆ ਗਈ ਯਕਦਮ।
ਹਾਂ।
ਫੇਰ ਲੱਤਾਂ ਤੋਂ ਵੀ ਭਾਰ ਥੋੜਾ ਥੋੜਾ ਪੈਣਾ ਹਟ ਗਿਆ।
ਹਾਂ।
ਬਾਥਰੂਮ ਤੱਕ ਵੀ ਕਿੱਦਾਂ ਮੁੰਡੇ ਫੜ ਕੇ ਲੈ ਗਏ ਮੈਨੂੰ।
ਅੱਛਾ।
ਤੇ ਫਿਰ ਚਲੋ ਪਾਕਿਸਤਾਨੀ ਸੀਗੇ ਮੇਰੇ ਨਾਲ ਦੋ ਰਹਿੰਦੇ ਮੁੰਡੇ।
ਹਾਂ।
ਦੋ ਇੰਡੀਅਨ ਸੀ, ਦੋ ਪਾਕਿਸਤਾਨੀ ਰਹਿੰਦੇ।
ਹਾਂ।
ਉਹ ਪਾਕਿਸਤਾਨੀ ਇੱਕ ਮੁੰਡਾ ਡਰਾਈਵਰ ਸੀਗਾ, ਉਹ ਗੱਡੀ ਸੀਗੀ ਸਾਡੇ ਮਾਲਕ ਦੇ ਥਰੂ।
ਹਾਂ।
ਉਹ ਫਿਰ ਫਟਾਫਟ ਉਹ ਕਹਿੰਦੇ ਨਹੀਂ ਵੀ, ਉਹ ਫਟਾਫਟ ਮੈਨੂੰ ਲੈ ਗਏ ਨਾਲ ਹੋਸਪਿਟਲ।
ਹੂੰ। ਹਾਂ।
ਉੱਥੇ ਪਿੰਡ 'ਚ ਸੀਗੇ, ਪਿੰਡ 'ਚ ਕਿੱਦਾਂ ਗਏ ਤਾਂ ਉਹ ਫਿਰ ਉਹਨਾਂ ਨੇ ਕਿੱਦਾਂ ਵੱਡੇ ਹੋਸਪਿਟਲ ਤੇ ਫੋਨ ਕੀਤਾ ਨਾ, ਉਹਨਾਂ ਐਂਬੂਲੈਂਸ ਭੇਜੀ ਤੇ ਉੱਥੋਂ ਐਂਬੂਲੈਂਸ 'ਚ ਫਿਰ ਮੈਂ ਭਾਜੀ ਇੱਥੇ ਪਹੁੰਚਾ ਵੱਡੇ ਹੋਸਪਿਟਲ।
ਹਾਂ। ਓਕੇ।
ਕਾਫੀ ਟਾਈਮ ਲੱਗ ਗਿਆ, ਘੰਟਾ।
ਇਹ ਕਿਹੜਾ ਹਸਪੀਟਲ ਆ, ਕਿਹੜੇ ਸ਼ਹਿਰ 'ਚ ਆ?
ਇਹ ਭਾਜੀ ਬਿਲਵਾਓ ਆ Santander।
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 Okay.
ਇਹ ਬਲਦਾ ਸੀਲਾ ਭਾਜੀ।
ਓਕੇ।
ਬਲਦਾ ਸੀਲਾ ਹੋਸਪਿਟਲ ਦਾ ਨਾਮ ਹੈ।
ਠੀਕ ਆ। ਇਹ ਸੰਤੰਦਰ ਦੇ ਵਿੱਚ ਹਸਪੀਟਲ ਆ।
ਹਾਂਜੀ।
ਤੁਸੀਂ ਇਹ ਹਸਪੀਟਲ ਦੇ ਲਾਗੇ ਤੁਹਾਡਾ ਕਿਤੇ ਘਰ ਸੀ ਜਾਂ ਕਿਸੇ ਹੋਰ ਸ਼ਹਿਰ ਸੀਗੇ ਜਾਂ?
ਮੈਂ ਭਾਜੀ ਇੱਥੋਂ ਦੂਰ ਆ ਥੋੜਾ ਜਿਹਾ, ਘੰਟਾ ਕੁ ਲੱਗ ਹੀ ਜਾਂਦਾ। ਕਾਸਤਰੋ ਪਿੰਡ ਪੈਂਦਾ ਇੱਕ।
ਓਕੇ। ਜ਼ਿਲ੍ਹਾ ਵੱਡਾ ਸ਼ਹਿਰ ਕਿਹੜਾ ਪੈਂਦਾ ਜਾਂ ਜ਼ਿਲ੍ਹਾ ਕਿਹੜਾ ਪੈਂਦਾ ਉਹਨੂੰ?
ਬਿਲਵਾਓ। ਬਿਲਵਾਓ, ਬਿਲਵਾਓ।
ਬਿਲਵਾਓ ਦਾ ਹੀ ਆ, ਠੀਕ ਆ।
ਹਾਂਜੀ, ਉੱਥੇ ਸੀਗੇ।
ਅੱਛਾ, ਤੁਸੀਂ ਬਿਲਵਾਓ ਦੇ ਸੰਤੰਦਰ ਦੇ ਹਸਪੀਟਲ ਦੇ ਵਿੱਚ ਇਸ ਵੇਲੇ ਵੀ ਆ?
ਕੰਮ ਅਸੀਂ ਕੰਮ ਬਿਲਵਾਓ ਕਰਦੇ ਸੀ, ਰਹਿੰਦੇ ਅਸੀਂ ਕਾਸਤਰੋ ਸੀਗੇ। ਸਾਨੂੰ ਉੱਥੋਂ ਅੱਧਾ ਕੁ ਘੰਟਾ ਲੱਗ ਜਾਂਦਾ ਸੀ ਸਵੇਰੇ ਗੱਡੀ ਚ ਆਉਣ ਜਾਣ।
ਓਕੇ। ਤੇ ਅੱਛਾ, ਫਿਰ ਤੁਸੀਂ ਜਦੋਂ ਹਸਪੀਟਲ ਆ ਗਏ, ਫਿਰ ਐਂਬੂਲੈਂਸ ਲਾਈ ਫਿਰ?
ਹਾਂਜੀ। ਫਿਰ ਭਾਜੀ ਕੁਛ ਨਹੀਂ, ਫਿਰ ਉਹਨਾਂ ਨੇ ਕਿੱਦਾਂ ਉਹਨਾਂ ਨੇ ਦੇਖਿਆ ਵੀ ਇਹਦੀ ਹਾਲਤ ਮਾੜੀ ਆ, ਤੇ ਉਹਨਾਂ ਨੇ ਫਿਰ ਕਿੱਦਾਂ, ਮੈਨੂੰ ਤਾਂ ਲੈਂਗੁਏਜ ਨਹੀਂ ਆਉਂਦੀ ਸੀ ਇੰਨੀ ਜ਼ਿਆਦਾ, ਨਹੀਂ ਪ੍ਰੋਪਰ ਨਹੀਂ ਆਉਂਦੀ ਸੀ।
ਹੂੰ। ਹੂੰ।
ਤੇ ਉਹਨੂੰ ਕਹਿੰਦਾ ਨਾਲ ਦੇ ਮੁੰਡੇ ਨੂੰ ਆਉਂਦੀ ਸੀ, ਉਹ ਵੀ ਹੁਣ ਉਹ ਤਾਂ ਅਣਜਾਣ ਸੀਗੇ।
ਹਾਂ।
ਉਹਨਾਂ ਨੇ ਫਿਰ ਕਿੱਦਾਂ ਮੈਂ ਉੱਥੋਂ ਪਹਿਲਾਂ ਹੀ ਸੁੱਖੇ ਭਾਈ ਨੂੰ ਫੋਨ ਕਰ ਲਿਆ ਸੀਗਾ, ਆਪਣੇ ਭਾਜੀ ਸੁੱਖੇ ਭਾਜੀ ਬਾਰਸਲੋਨਾ ਤੋਂ।
ਹਾਂ। ਅੱਛਾ।
ਉਹਨਾਂ ਨੂੰ ਮੈਂ ਪਹਿਲੇ ਫੋਨ ਕਰ ਲਿਆ, ਉਹ ਕਹਿੰਦੇ ਕੋਈ ਨੀ ਤੁਸੀਂ ਲੈ ਜਾਓ।
ਹਾਂ।
ਉਹਨਾਂ ਨਾਲ ਫਿਰ ਗੱਲਬਾਤ ਕੀਤੀ ਉਹਨਾਂ ਨੇ ਸਾਰੀ।
ਹੂੰ ਹੂੰ।
ਉਹ ਭਾਜੀ ਫਿਰ ਸਵੇਰ ਨੂੰ ਕਿੱਦਾਂ ਫਲਾਈਟ ਫੜ ਕੇ ਆ ਵੀ ਗਏ ਸੀ ਸਵੇਰ ਨੂੰ ਨਾ ਭਾਜੀ।
ਵੈਰੀ ਗੁੱਡ, ਹਾਂ।
ਉਹਨਾਂ ਨੇ ਕਿਹਾ ਵੀ ਇਹ ਸਾਨੂੰ ਐਮਰਜੈਂਸੀ ਆਪਰੇਟ ਕਰਨਾ ਪੈਣਾ ਆ, ਇੱਥੇ ਹਾਲਤ ਜ਼ਿਆਦਾ ਖਰਾਬ।
ਹੂੰ। ਅੱਛਾ।
ਹਾਂਜੀ।
ਉਸ ਵੇਲੇ ਤੱਕ ਤੁਸੀਂ ਹੋਸ਼ ਸੀਗੇ?
ਹਾਂਜੀ, ਉਦੋਂ ਹੋਸ਼ ਸੀਗੇ।
ਫਿਰ ਜਿਹੜਾ ਜਦੋਂ ਜਿੱਦਾਂ ਹੁਣ ਮੈਂ ਤੁਹਾਡੀਆਂ ਵੀਡੀਓ ਮੈਂ ਨਾਲ ਲਾਵਾਂਗਾ ਵੀ, ਉਹ ਜਿਹੜੀਆਂ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮਸ਼ੀਨਾਂ ਦੇ ਵਿੱਚ ਰੱਖਿਆ ਗਿਆ ਆ, ਉਸ ਵੇਲੇ ਤੁਹਾਨੂੰ ਕੋਈ ਵੀ ਹੋਸ਼ ਨਹੀਂ, ਉਹ ਟਾਈਮ ਕਦੋਂ ਫਿਰ ਆਇਆ, ਜਿੱਦਾਂ ਤੁਹਾਨੂੰ ਕਿਹੜੇ ਵੇਲੇ ਦਾ ਬੇਹੋਸ਼ ਹੋ ਗਿਆ ਜਾਂ ਬਿਲਕੁਲ ਕੋਮਾ ਚੱਲ ਗਿਆ ਲਾ ਲਓ, ਜਾਂ ਉਹ ਕਿਹੜੇ ਕਦੋਂ ਹੋਇਆ ਫਿਰ?
ਭਾਜੀ ਉਸ ਤੋਂ ਬਾਅਦ ਤਾਂ ਮੈਨੂੰ ਕਦੋਂ ਆਪਰੇਟ ਹੋਇਆ ਉਸ ਤੋਂ ਬਾਅਦ ਤਾਂ ਮੈਨੂੰ ਪਤਾ ਹੀ ਕੁਛ ਨਹੀਂ ਨਾ, ਇੱਕ ਮਹੀਨਾ ਦਾ ਮੈਨੂੰ ਪਤਾ ਹੀ ਕੁਛ ਨਹੀਂ।
ਇੱਕ ਮਹੀਨੇ ਜਿਹੜੀਆਂ ਉਹ ਵੀਡੀਓ ਤੁਹਾਡੀ ਮੇਰੇ ਕੋਲ ਪਹੁੰਚੀ ਸੀਗੀ, ਉਹ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਇਸ ਵੇਲੇ ਤੁਸੀਂ ਮਤਲਬ ਕੰਡੀਸ਼ਨ ਨਹੀਂ ਸੀ ਸਹੀ ਉਹ।
ਹੋਸ਼ ਪਏ ਆ ਤਾਂ ਉਹਨਾਂ ਨੇ ਵੀ ਥੋੜਾ ਜਿਹਾ ਕਿਹਾ ਸੀਗਾ ਵੀ ਚਾਂਸ ਬਹੁਤ ਘੱਟ ਵਾ।
ਮੇਰੀ ਡਾਕਟਰਾਂ ਨਾਲ ਵੀ ਗੱਲ ਹੋਈ, ਚਲੋ ਉਹ ਵੀ ਉਸ ਤੇ ਵੀ ਗੱਲ ਆਉਂਦੀ, ਮੈਨੂੰ ਵੀ ਇਹ ਗੱਲ ਕਹੀ ਸੀ ਵੀ ਚਾਂਸ ਮੈਂ ਤਾਂ।
ਹੋਸ਼ ਭਾਜੀ ਮੈਨੂੰ ਮਹੀਨੇ ਕੁ ਬਾਅਦ ਆਈ ਹੋਸ਼।
ਹਾਂ।
ਤੇ ਉਸ ਲਈ ਵੀ ਇੰਨਾ ਯਾਦ ਨਹੀਂ ਸੀਗਾ, ਬਸ ਆਲਾ ਦੁਆਲਾ ਦੇਖਦਾ ਹੁੰਦਾ ਵੀ ਕਿੱਦਾਂ ਆ ਗਿਆ ਇੱਥੇ ਮੈਂ, ਕਿੱਦਾਂ ਕੀ ਹੋਇਆ ਮੈਨੂੰ, ਇੰਨਾ ਕੁਝ ਯਾਦ ਨਹੀਂ ਸੀ।
ਹਾਂ ਹਾਂ।
ਹੌਲੀ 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 ਜਾਣੀ ਯਾਦ ਆਉਣ ਲੱਗਾ, ਰਿਕਵਰੀ ਹੋਣ ਲੱਗੀ।
ਹੂੰ ਹੂੰ ਹੂੰ। ਤੇ 8 ਮਹੀਨੇ ਤੋਂ ਤੁਸੀਂ ਬੈੱਡ ਤੇ ਆ, ਤੇ ਅੱਜ ਦੇ ਹਾਲਾਤ ਕੀ, ਅੱਜ ਹੁਣ ਤੁਸੀਂ ਕੀ ਫੀਲ ਕਰ ਰਹੇ ਹੋ, ਤੁਹਾਨੂੰ ਕੀ ਹੋ ਰਿਹਾ, ਤੁਹਾਡੀ ਕਿਹੜੇ ਸਰੀਰ ਦਾ ਅੰਗ ਦੁਖਦਾ ਜਾਂ ਚੱਲਦਾ ਜਾਂ ਕੀ, ਉਹ ਕੀ ਆ?
ਹੂੰ। ਭਾਜੀ ਮੇਰੇ ਲੱਤਾਂ ਦੀ ਮੂਵਮੈਂਟ ਨਹੀਂ ਚੱਲ ਰਹੀ, ਬਾਕੀ ਸਾਰਾ ਕੁਝ ਮੈਂ ਠੀਕ ਆ।
ਲੱਤਾਂ ਮਤਲਬ ਲੱਕ ਤੋਂ ਥੱਲੇ, ਗੋਡਿਆਂ ਤੋਂ ਥੱਲੇ ਜਾਂ ਕਿੱਦਾਂ?
ਲੱਕ ਥੱਲਾ ਹਿੱਸਾ ਨਹੀਂ ਚੱਲ ਰਿਹਾ ਭਾਜੀ।
ਬਿਲਕੁਲ ਨਹੀਂ।
ਬਿਲਕੁਲ ਨਹੀਂ ਮੂਵਮੈਂਟ, ਬਿਲਕੁਲ ਨਹੀਂ।
ਮਤਲਬ ਜੇ ਤੁਸੀਂ ਕਹੋ ਲੱਤਾਂ ਖੜੀਆਂ ਕਰਨੀਆਂ, ਇਦਾਂ ਨਹੀਂ ਕਰ ਸਕਦੇ?
ਨਹੀਂ ਕਰ ਸਕਦੇ, ਮੈਂ ਹਿਲਾ ਵੀ ਆਪਣੇ ਆਪ ਹਿਲਾਉਂਦਾ ਪਰ ਹਿਲਦੀ।
ਅੱਛਾ ਭਾਜੀ, ਇਹ ਹੁਣ ਗੱਲਾਂ ਦੁਬਾਰਾ ਅਸੀਂ ਫਿਰ ਇਸੇ ਗੱਲ ਤੇ ਆਉਂਦੇ ਹਾਂ। ਹੁਣ ਅਸੀਂ ਆ ਜਾਈਏ ਥੋੜ੍ਹਾ ਜਿਹਾ ਫੈਮਿਲੀ ਤੇ, ਕਿਉਂਕਿ ਮੈਂ ਆਪਣੇ ਬਹੁਤ ਸਾਰੇ ਭੈਣ ਭਰਾ ਸਾਡੇ ਵੀਡੀਓ ਦੇਖਣਗੇ, ਮੈਂ ਚਾਹੁੰਦਾ ਕਿ ਇਸ ਭਰਾ ਦੀ ਮਦਦ ਕੀਤੀ ਜਾਵੇ ਯਾਰ, ਔਰ ਮੇਰੀ ਰਿਕੁਐਸਟ ਆ ਸਾਰਿਆਂ ਨੂੰ ਕਿ ਇਸ ਭਾਜੀ ਦੀ ਮਦਦ ਕੀਤੀ ਜਾਵੇ, ਔਰ ਮੈਂ ਵੀ ਜਿੰਨੀ ਹੋ ਸਕੇ ਕਿ ਕੋਸ਼ਿਸ਼ ਆ ਮੇਰੀ, ਕੁਛ ਨਾ ਕੁਛ ਆਪਾਂ ਜ਼ਰੂਰ ਕਰੀਏ। ਤੇ ਭਾਜੀ ਫਿਰ ਮੈਨੂੰ ਇਹ ਦੱਸੋ ਕਿ 8 ਮਹੀਨੇ ਤੋਂ ਤੁਸੀਂ ਹੌਸਪੀਟਲ 'ਚ ਆ, ਵਿੱਚੋਂ 2 ਮਹੀਨੇ ਤੁਸੀਂ ਬਹੁਤ ਜ਼ਿਆਦਾ ਜਾਣੀ ਗਲਤ ਕੰਡੀਸ਼ਨ 'ਚ ਰਹੇ ਆ, ਮੇਰੀ ਡਾਕਟਰਾਂ ਨਾਲ ਗੱਲ ਹੁੰਦੀ ਰਹੀ, ਤੇ ਹੈ ਤਾਂ ਤੁਸੀਂ ਹੁਣ ਹੌਸਪੀਟਲ ਹੀ ਆ, ਤੁਰ ਫਿਰ ਵੀ ਨਹੀਂ ਸਕਦੇ। ਫਿਰ 8 ਮਹੀਨੇ ਘਰ ਦਾ ਖਰਚਾ, ਕਿਉਂਕਿ ਨਾਰਮਲ ਜਦੋਂ ਅਸੀਂ ਬਾਹਰ ਆਉਂਦੇ ਹਾਂ ਕਰਜ਼ਾ ਚੱਕ ਕੇ ਪਹਿਲਾਂ ਹੀ ਆਉਂਦੇ ਹਾਂ, ਐਡੇ ਤਕੜੇ ਵੀ ਨਹੀਂ ਅਸੀਂ, ਸ਼ਾਹੂਕਾਰ ਵੀ ਨਹੀਂ ਹੁੰਦੇ ਕਿ ਅਸੀਂ ਜੇ ਸ਼ਾਹੂਕਾਰ ਹੋਈਏ ਤਾਂ ਉੱਥੇ ਰਹਿ ਲਈਏ।
ਹਾਂਜੀ ਹਾਂਜੀ।
ਤੁਸੀਂ ਇੰਡੀਆ ਕੀ ਕੰਮ ਕਰਦੇ ਸੀ ਤੇ ਖਰਚਾ ਇੰਡੀਆ ਕਿੱਦਾਂ ਚੱਲਦਾ ਸੀ, ਤੇ ਜਦੋਂ ਤੁਸੀਂ ਆ ਗਏ ਫਿਰ ਤੁਹਾਡੇ ਸਿਰ ਤੇ ਚੱਲਦਾ ਜਾਂ ਕੋਈ ਕਮਾਉਣ ਵਾਲਾ ਹੋਰ ਵੀ ਹੈਗਾ ਜਾਂ ਤੁਹਾਡੇ ਫਾਦਰ ਸਾਹਿਬ ਜਾਂ?
ਭਾਜੀ ਇੰਡੀਆ ਮੈਂ ਬਿਜਲੀ ਦਾ ਕੰਮ ਕਰਦਾ ਸੀ ਉਦੋਂ, ਫਾਦਰ ਸਾਹਿਬ ਮੇਰੇ ਹੈਗੇ ਸੀ।
ਅੱਛਾ।
ਤੇ ਭਾਜੀ ਮੈਂ 22 ਚ ਆਇਆ, ਮੈਂ ਅਕਤੂਬਰ 'ਚ ਹੀ ਆਇਆ ਇਟਲੀ।
ਹਾਂ।
ਤੇ 23 ਚ ਫਰਵਰੀ 'ਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ।
ਅੱਛਾ, ਮੈਨੂੰ ਇਹ ਵੀ ਉਦੋਂ ਵੇਲੇ ਪਤਾ ਲੱਗਾ ਸੀ ਜਦੋਂ ਤੁਹਾਡੀ ਕੰਡੀਸ਼ਨ ਖਰਾਬ ਸੀ ਵੀ ਤੁਸੀਂ ਆਪਣੇ ਫਾਦਰ ਸਾਹਿਬ ਦਾ ਹੌਂਕਾ ਲੈ ਗਏ ਸੀ ਸ਼ਾਇਦ,
ਹਾਂਜੀ। ਉਦੋਂ ਵੀ ਭਾਜੀ ਮੈਨੂੰ ਥੋੜਾ ਝਟਕਾ ਲੱਗਾ ਸੀ।
ਹਨਾ? ਮੈਨੂੰ ਇਹ ਉਦੋਂ ਪਤਾ ਲੱਗਾ ਸੀ। ਚਲੋ ਦੇਖੋ, ਮੇਰੇ ਵੀ ਡੈਡੀ ਦੀ, ਮੇਰੇ ਵੀ ਫਾਦਰ ਸਾਹਿਬ ਦੀ ਡੈਥ ਹੋ ਗਈ ਆ, ਲੇਕਿਨ ਮਰਿਆ ਨਾ ਮਰੇ ਨਹੀਂ ਜਾਂਦਾ ਭਾਜੀ, ਕਿਉਂਕਿ ਜਿਹੜੇ ਜੀਂਦੇ ਉਹਨਾਂ ਨੂੰ ਵੀ ਦੇਖਣਾ ਆਪਾਂ।
ਹਾਂਜੀ ਹਾਂਜੀ। ਹਾਂ।
ਤੁਸੀਂ ਆਪਣੇ ਆਪ ਨੂੰ ਪਹਿਲਾਂ ਸਟਰੋਂਗ ਰੱਖਣਾ, ਠੀਕ ਆ? ਕਿਉਂਕਿ ਉਹ ਜੋ ਰੱਬ ਦਾ ਭਾਣਾ ਉਹ ਸਾਨੂੰ ਮੰਨਣਾ ਹੀ ਪੈਣਾ, ਆਪਣੀ ਸਿਹਤ ਖਰਾਬ ਕਰਕੇ ਕੁਝ ਫਾਇਦਾ ਨਹੀਂ ਹੋਣਾ।
ਹਾਂ।
ਤੇ ਹੁਣ ਇਹ ਦੱਸੋ ਵੀ 8 ਮਹੀਨੇ ਤੋਂ ਘਰ ਦਾ ਗੁਜ਼ਾਰਾ ਕਿੱਦਾਂ ਹੋਇਆ ਭਾਜੀ?
ਗੁਜ਼ਾਰਾ ਭਾਜੀ ਬਸ ਥੋੜਾ ਕੁ ਤਾਂ ਦੋਸਤ ਹੈਗੇ, ਉਹਨਾਂ ਤੋਂ ਮਾੜੀ ਹੈਲਪ ਕੀਤੀ ਆ।
ਬੱਚੇ ਕਿੰਨੇ ਤੁਹਾਡੇ?
ਮੇਰੇ ਬੱਚੇ ਦੋ ਆ ਭਾਜੀ, ਦੋਨੋਂ ਪੜ੍ਹਦੇ ਆ।
ਦੋਨੇ ਪੜ੍ਹਦੇ। ਤੇ ਫਿਰ ਮਤਲਬ ਇਹ ਮਤਲਬ 8 ਮਹੀਨੇ ਮਦਦ ਦੇ ਸਿਰ ਤੇ ਰਹੇ, ਮਾੜੀ ਮੋਟੀ ਮਦਦ ਹੋਈ ਕਿ ਵਾਹਵਾ ਹੋਈ ਜਾਂ?
ਹਾਂ। ਨਹੀਂ ਨਹੀਂ, ਵਾਹਵਾ ਨਹੀਂ ਭਾਜੀ।
ਮਾੜੀ ਮੋਟੀ ਮਦਦ ਹੋਈ, ਗੁਜ਼ਾਰਾ ਚੱਲਿਆ।
ਬਸ ਖਿੱਚ ਖਿੱਚ ਕੇ ਖਰਚਾ ਚੱਲੀ ਜਾਂਦਾ ਬਸ।
ਤੇ ਤੁਸੀਂ ਪਹਿਲਾਂ ਤਾਂ ਕੋਈ ਆਪਣੇ ਜਿੰਨੇ ਵੀ ਸਾਡੇ ਭੈਣ ਭਰਾ ਵੀਡੀਓ ਦੇਖਣ ਚਾਹੁੰਦੇ ਉਹਨਾਂ ਨੂੰ ਕੋਈ ਆਪਣੀ ਮਦਦ ਦੀ ਕੋਈ ਵੀ ਗੱਲ ਕਰ ਸਕਦੇ, ਪਹਿਲਾਂ ਅਗਲੀ ਗੱਲ ਫਿਰ ਕਰਦੇ ਹਾਂ।
ਮਦਦ ਭਾਜੀ ਇਹੀ ਆ ਵੀ ਥੋੜੀ ਮੋਟੀ ਮਦਦ ਹੋ ਜਾਵੇ ਤਾਂ ਚਲੋ ਘਰ ਦਾ ਗੁਜ਼ਾਰਾ ਹੋ ਜਾਵੇ।
ਹੂੰ।
ਜੀ।
ਰੱਬ ਕਰੇਗਾ ਸਾਰਾ ਸਹੀ ਹੋਏਗਾ। ਸਾਡੇ ਜਿੰਨੇ ਵੀ ਭੈਣ ਭਰਾ ਵੀਡੀਓ ਦੇਖਣਗੇ, ਉਹ ਤੁਹਾਡੀ ਮਦਦ ਕਰਨਗੇ। ਤੁਹਾਡਾ ਟੈਲੀਫੋਨ ਨੰਬਰ ਬੋਲੋ ਭਾਜੀ ਆਪਣਾ, ਕੀ ਇੱਥੇ ਦਾ Spain ਦਾ?
ਮੇਰਾ ਭਾਜੀ ਹੈਗਾ 60 42
6042
37308।
37308, 6042 37308।
ਹਾਂਜੀ।
ਜੇ ਤੁਹਾਡੀ ਕਿਸੇ ਨੇ ਮਦਦ ਕਰਨੀ ਹੋਵੇ, ਇੱਥੇ ਤਾਂ ਤੁਹਾਡਾ ਅਕਾਊਂਟ ਨਹੀਂ ਹੋਣਾ ਕੋਈ, ਹੈ ਨਾ?
ਇੱਥੇ ਭਾਜੀ ਹੈ ਮੇਰਾ ਅਕਾਊਂਟ।
ਹੈਗਾ?
ਮੇਰਾ ਨਿਕਲ ਬੈਂਕ ਦਾ ਭਾਜੀ।
ਕਿਹੜੀ ਬੈਂਕ ਦਾ?
ਨਿਕਲ।
ਨਿਕਲ ਬੈਂਕ ਦਾ।
ਹਾਂਜੀ।
ਓਕੇ, ਤੁਸੀਂ ਇਦਾਂ ਕਰਿਓ, ਉਹਦੀ ਨਾ ਮੈਨੂੰ ਸਕਰੀਨਸ਼ਾਟ ਲੈ ਕੇ ਘੱਲ ਦਿਓ, ਜਿਹੜੀ ਮੈਂ ਵੀਡੀਓ ਪਾਵਾਂਗਾ ਉਹਦੇ ਉੱਪਰ ਲਿਖ ਦਾਂਗਾ, ਠੀਕ ਆ? ਕਿ ਤੁਹਾਨੂੰ ਯਾਦ ਆ ਤਾਂ ਬੋਲ ਦਿਓ, ਕਿਉਂਕਿ ਉਹਦੇ ਵਾਸਤੇ ਤੁਹਾਨੂੰ ਨੰਬਰ ਲੰਮਾ ਬਹੁਤ ਹੁੰਦਾ।
ਹਾਂਜੀ, ਬਹੁਤ ਲੰਬਾ ਹੁੰਦਾ ਨੰਬਰ।
ਹਾਂ, ਤੁਸੀਂ ਮੈਨੂੰ ਉਹਦੀ ਸਕਰੀਨਸ਼ਾਟ ਲੈ ਕੇ ਘੱਲ ਦਿਓ, ਮੈਂ ਉਹ ਇਦਾਂ ਨੰਬਰ ਉਹਦੇ ਉੱਪਰ ਪਾ ਦਾਂਗਾ, ਠੀਕ ਹੈ?
ਇਹ ਤਾਂ ਮੈਂ ਉਹ ਘਰ ਦਾ ਅਕਾਊਂਟ ਸੈਂਡ ਕਰ।
ਹਾਂ, ਤੁਸੀਂ ਜਿਹੜਾ ਮਰਜ਼ੀ ਇੰਡੀਆ ਦਾ ਕਰ ਦਿਓ, ਮੈਂ ਤੁਹਾਨੂੰ ਨਾ ਉਹ ਵਿੱਚ ਪਾ ਦਾਂਗਾ, ਠੀਕ ਆ? ਵੀਡੀਓ ਦਾ ਜਿਸ ਵੀ ਮੇਰੇ ਵੀਰ ਭਰਾ ਨੇ ਮਦਦ ਕਰਨੀ ਆ, ਇਹਨਾਂ ਨੂੰ ਡਾਇਰੈਕਟ ਕਾਲ ਕਰਕੇ, WhatsApp ਤੇ ਵੀ ਇਹੀ ਨੰਬਰ ਚੱਲਦਾ ਨਾ ਤੁਹਾਡਾ?
ਹਾਂਜੀ ਠੀਕ। ਹਾਂਜੀ, WhatsApp ਤੇ ਵੀ ਚੱਲਦਾ।
ਇਸੇ ਨੰਬਰ ਤੇ ਕਾਲ ਕਰਕੇ ਇਹਨਾਂ ਨਾਲ ਹਾਲ ਚਾਲ ਵੀ ਪੁੱਛ ਸਕਦਾ ਤੇ ਇਹਨਾਂ ਦੀ ਮਦਦ ਵੀ ਕਰ ਸਕਦਾ। ਅੱਛਾ ਭਾਜੀ, ਤੇ ਦੂਸਰੀ ਗੱਲ ਇਹ, ਤੇ ਹੁਣ ਡਾਕਟਰਾਂ ਨੇ ਕੀ ਕਿਹਾ, ਤੁਸੀਂ ਕਿੰਨਾ ਟਾਈਮ ਤੱਕ ਹਸਪੀਟਲ ਰਹਿਣਾ, ਕੋਈ ਦੱਸਿਆ?
ਭਾਜੀ ਉਹ ਕਹਿੰਦੇ ਹਜੇ ਟਾਈਮ ਲੱਗਣਾ, ਹਜੇ ਕੁਝ ਨਹੀਂ ਦੱਸ ਰਹੇ, ਹੌਲੀ ਹੌਲੀ ਰਿਕਵਰ ਹੋਣਾ, ਹਜੇ ਟਾਈਮ ਲੱਗਣਾ।
ਅੱਛਾ ਚਲੋ, ਫਿਰ ਹੁਣ ਤੁਹਾਨੂੰ ਫਿਰ ਜਦੋਂ ਦੇ ਤੁਸੀਂ ਹਸਪੀਟਲ ਆ, ਫਿਰ ਦੋਸਤ ਮਿੱਤਰ ਵੀ ਨਾਲ ਖੜੇ ਹੋਣੇ ਆ, ਕਈਆਂ ਨੇ ਮੈਨੂੰ ਵੀ ਬਹੁਤ ਜਣਿਆਂ ਦੇ ਫੋਨ ਆਏ, ਮੈਨੂੰ ਤਾਂ ਬਹੁਤ ਹੀ ਫੋਨ ਆਏ ਵੀ ਭਾਜੀ ਵੀ ਉਹ ਬੰਦੇ ਦੀ ਮਦਦ ਕਰੋ, ਬੰਦੇ ਦੀ ਮਦਦ ਕਰੋ, ਬੰਦੇ ਦੇ ਹਾਲ ਚਾਲ ਪੁੱਛੋ।
ਹਾਂਜੀ ਹਾਂਜੀ ਭਾਜੀ।
ਮੈਂ ਤਾਂ ਬਹੁਤ ਡਾਕਟਰਾਂ ਨਾਲ ਬਾਰੇ ਕਾਫੀ ਵਾਰੀ ਗੱਲ ਹੋਈ। ਤੁਹਾਨੂੰ ਪਤਾ ਮੇਰੇ ਵੀ ਫੋਨ ਆਉਂਦੇ ਰਹੇ, ਕੋਈ ਯਾਦ ਆ, ਕੋਈ ਕਿਸੇ ਨੇ ਦੱਸਿਆ?
ਹਾਂਜੀ ਭਾਜੀ, ਘਰ ਦੇ ਦੱਸਦੇ ਜੀ।
ਨਹੀਂ, ਉਹ ਤਾਂ ਹੁਣ ਠੀਕ ਹੋਣ ਤੋਂ ਬਾਅਦ ਦੱਸਿਆ, ਉਦੋਂ ਤਾਂ ਬਿਲਕੁਲ ਨਹੀਂ ਤੁਹਾਨੂੰ ਯਾਦ ਕੁਝ ਪਤਾ ਨਾ?
ਨਹੀਂ, ਉਹ ਤੋਂ ਮੈਨੂੰ ਨਹੀਂ ਯਾਦ ਭਾਜੀ।
ਕੀ ਦੱਸਿਆ ਘਰਦਿਆਂ ਨੇ?
ਘਰਦਿਆਂ ਨੇ ਹੁਣ ਦੱਸਿਆ ਸੀ ਵੀ ਜਿੱਦਾਂ ਗਰੁੱਪ ਬਣਾਇਆ ਸੀ ਵੀ ਭਾਜੀ ਵੀ ਡੇਲੀ ਫੋਨ ਕਰਦੇ ਸੀਗੇ।
ਹਾਂ,
ਉਹਨਾਂ ਨੂੰ ਲੈਂਗੁਏਜ ਆਉਂਦੀ ਸੀ, ਉਹ ਸਾਰਾ ਡਾਕਟਰ
ਇੱਕ ਇੰਗਲੈਂਡ ਤੋਂ ਫੋਨ ਆਉਂਦਾ ਸੀ ਮੈਨੂੰ, ਉਹਨਾਂ ਦਾ ਨਾਮ ਮੈਨੂੰ ਭਾਜੀ ਦਾ ਭੁੱਲ ਗਿਆ, ਇੱਕ ਸਿੱਧੂ।
ਉਹ
ਹਾਂਜੀ,
ਲਾਵਾ ਮੁੰਡੇ ਨਾਲ।
ਲਵ ਭਾਜੀ, ਉਹਨਾਂ ਦਾ ਵੀ thank you ਵੀ ਬੰਦਾ ਬਹੁਤ ਮੈਨੂੰ ਫੋਨ ਕਰਦਾ ਹੁੰਦਾ। ਇੱਕ ਬਾਰਸੀਲੋਨਾ ਤੋਂ ਸਿੱਧੂ ਸਾਹਿਬ ਆ, ਜਿਹੜੇ ਤੁਹਾਨੂੰ ਫਲਾਈਟ ਫੜ ਕੇ ਆਏ ਸੀ, ਉਹਨਾਂ ਦਾ ਵੀ ਸ਼ੁਕਰੀਆ, ਕਿਉਂਕਿ ਹਾਂ ਉਹਨਾਂ ਦਾ ਨੰਬਰ ਜੇ ਮੇਰੇ ਤੋਂ ਪਹਿਲਾਂ ਕਿਸੇ ਦਾ ਨੰਬਰ ਸੀ ਹਸਪੀਟਲ 'ਚ, ਉਹਨਾਂ ਦਾ ਸੀਗਾ।
ਹਾਂਜੀ, ਸੁੱਖਾ। ਹਾਂਜੀ, ਸੁੱਖਾ।
ਤੁਹਾਡਾ ਹਾਲ ਚਾਲ ਪੁੱਛਣ ਵਾਸਤੇ ਮੁੰਡਾ ਹਿੰਮਤ ਇਟਲੀ ਤੋਂ ਵੀ ਆਇਆ ਸੀਗਾ ਤੁਹਾਡਾ ਵਾਸਤੇ, ਉਹਦਾ ਵੀ thank you.
ਹਾਂਜੀ। ਹਾਂਜੀ, ਉਹ ਵੀ ਮੈਨੂੰ ਮਿਲਣ ਆਇਆ।
ਮੈਂ ਸਾਰਿਆਂ ਦਾ ਭਰਾਵਾ thank you ਕਰਦਾ, ਸਾਰਿਆਂ ਦੀ ਦੁਆਵਾਂ ਨਾਲ ਤੁਸੀਂ ਦੁਬਾਰਾ ਇਸ ਦੁਨੀਆ।
ਤੇ ਕਰਨ ਵੀ ਆਇਆ ਭਾਜੀ, ਬਜਵਾੜੇ ਤੋਂ ਮੁੰਡਾ।
ਹਾਂਜੀ, ਕਰਨ ਵੀ ਆਇਆ ਮੁੰਡਾ ਹੁਸ਼ਿਆਰਪੁਰ ਦਾ, ਬਜਵਾੜੇ ਦਾ।
ਹਾਂ।
ਤੇ ਭਾਜੀ ਬਾਕੀ ਤੁਸੀਂ ਹੋਰ ਕੋਈ ਤੁਸੀਂ
ਬਸ ਭਾਜੀ ਕਰਨਾ ਕੀ ਆ ਵੀ ਦੇਖੋ, ਮੈਨੂੰ ਹੁਣ ਕਿੱਦਾਂ ਪਤਾ ਲੱਗਦਾ ਵੀ ਰੱਬ ਨੇ ਇੱਕ ਤਰ੍ਹਾਂ ਦੂਜਾ ਹੀ ਜਨਮ ਦਿੱਤਾ ਭਾਜੀ।
ਮੈਨੂੰ ਤਾਂ ਕੋਈ ਪੁੱਛੇ ਮੈਂ ਤਾਂ ਕਹਾਂਗਾ ਉਹ ਬੰਦੇ ਦਾ ਦੂਜਾ ਜਨਮ ਆ, ਕਿਉਂਕਿ ਮੈਂ ਤੁਹਾਨੂੰ ਵੇਖਿਆ। ਮੈਂ ਵੀਡੀਓ ਚਲਾਵਾਂਗਾ ਨਾਲ ਨਾਲ, ਸਾਡੇ ਦੋਸਤ ਭੈਣ ਦੇਖਣਗੇ ਵੀਡੀਓ।
ਹਾਂਜੀ। ਮੈਨੂੰ ਭਾਜੀ ਮੈਂ ਫੋਟੋਆਂ ਹੁਣ ਦੇਖੀਆਂ ਆਪਣੀਆਂ, ਮੈਨੂੰ ਘਰ ਦੇ ਫੋਟੋਆਂ ਨਹੀਂ ਦਿਖਾਉਂਦੇ ਸੀ।
ਹਾਂ
ਉਹ ਕਹਿੰਦੇ ਤੂੰ ਫੋਟੋਆਂ, ਮੈਂ ਕਿਹਾ ਮੈਨੂੰ ਦਿਖਾਓ ਤਾਂ ਹੀ, ਕਹਿੰਦੇ ਨਹੀਂ ਦਿਖਾਣੀਆਂ ਨਹੀਂ ਤੈਨੂੰ ਫੋਟੋਆਂ ਵੀ ਕਿੱਦਾਂ ਪਿਆ ਸੀ ਤੂੰ।
ਹਾਂ ਹਾਂ।
ਮੈਨੂੰ ਤਾਂ ਕੁਛ ਨਹੀਂ ਪਤਾ ਸੀ ਨਾ ਭਾਜੀ।
ਲੇਕਿਨ ਹੁਣ ਜਦੋਂ ਮੈਂ ਵੀਡੀਓ ਚਲਾਉਣੀ, ਨਾਲ ਵੀਡੀਓ ਤੁਹਾਡੀ ਚਲਾਉਣੀ ਪੁਰਾਣੀ, ਤੁਸੀਂ ਡਰਿਓ ਘਬਰਾਇਓ ਨਾ ਬਿਲਕੁਲ ਵੀ।
ਨਹੀਂ ਨਹੀਂ, ਮੈਂ ਦੇਖਿਆ ਭਾਜੀ, ਹੁਣ ਤਾਂ ਫੋਟੋਆਂ ਦੇਖ ਲਈਆਂ ਸਾਰੀ।
ਅੱਛਾ, ਫੇਰ ਠੀਕ ਆ, ਫੇਰ ਠੀਕ ਆ। ਤੁਹਾਡੇ ਕੋਲ ਕੋਈ ਵੀਡੀਓ ਵਗੈਰਾ ਵੀ ਪਈ ਆ ਕਿ ਇਕੱਲੀਆਂ ਫੋਟੋਆਂ ਵੀ ਮੈਨੂੰ ਸੈਂਡ ਕਰ ਦਿਓ?
ਹਾਂਜੀ।
ਅੱਛਾ,
ਠੀਕ ਹੈ ਭਾਜੀ, ਕੋਈ ਨੀ, ਮੇਰੇ ਤੋਂ ਫੋਟੋ ਹੋਣੀ ਇੱਕ ਅੱਧੀ, ਮਤਲਬ ਵੀਡੀਓ ਹੈ ਨਹੀਂ।
ਤੁਸੀਂ ਮੈਨੂੰ ਫੋਟੋ ਸੈਂਡ ਕਰ ਦਿਓ, ਮੈਂ ਨਾਲ ਚਲਾ ਦਾਂਗਾ ਉਹ, ਠੀਕ ਹੈ ਜੀ?
ਠੀਕ ਹੈ ਭਾਜੀ।
ਹਾਂ, ਹੋਰ ਤੁਸੀਂ ਮਦਦ ਦੀ ਕੋਈ ਗੱਲ ਇੱਕ ਵਾਰੀ ਫੇਰ ਕਰ ਦਿਓ ਆਪਣੇ ਭੈਣ ਭਰਾ ਜਿੰਨੇ ਵੀ ਸਾਡੇ ਵੀਡੀਓ ਦੇਖਣ।
ਬਸ ਭਾਜੀ, ਮੈਂ ਤਾਂ ਇਹੀ ਕਹਿੰਦਾ ਵੀ ਕਿੰਨੀ ਵੀ ਮਦਦ ਹੋ ਸਕੇ, ਚਲੋ ਥੋੜੀ ਮੋਟੀ ਵੀ ਕਿੰਨੀ ਵੀ ਨਾ।
ਹਾਂ,
ਉਨੀ। ਬਸ ਮੈਂ ਤਾਂ ਇਹੀ ਚਾਹੁੰਦਾ ਭਾਜੀ।
ਵਧੀਆ ਗੱਲ, ਠੀਕ ਆ। ਬਾਕੀ ਤੁਸੀਂ ਅਕਾਊਂਟ ਨੰਬਰ ਇੰਡੀਆ ਦਾ ਘੱਲ ਦਿਓ ਭਾਜੀ, ਜੋ ਤੁਹਾਡੀ ਕਿਸਮਤ 'ਚ ਹੋਇਆ ਤੁਹਾਨੂੰ ਉਹ ਪਹੁੰਚ ਜਾਏਗਾ, ਠੀਕ ਆ?
ਬਸ। ਹਾਂਜੀ ਹਾਂਜੀ, ਠੀਕ ਹੈ ਭਾਜੀ।
ਹਾਂਜੀ, ਤੇ ਤੁਹਾਡੀ ਵਾਈਫ ਤੁਹਾਡੀ ਕਿੱਦਾਂ, ਠੀਕ ਹੈ ਇੰਡੀਆ?
ਹਾਂਜੀ ਭਾਜੀ, ਠੀਕ ਆ ਵਾਈਫ।
ਤੁਹਾਡੀ ਮੰਮੀ?
ਮੰਮੀ ਵੀ ਭਾਜੀ ਠੀਕ ਆ, ਬਸ ਉਹਨਾਂ ਨੂੰ ਵੀ ਕਦੋਂ ਹੋਸ਼ ਆਈ ਉਦੋਂ ਬਸ, ਨਹੀਂ ਤਾਂ ਉਹਨਾਂ ਨੇ ਵੀ ਮਹੀਨਾ ਡੇਢ ਮਹੀਨਾ ਕੁਛ ਨੀ ਖਾਧਾ ਪੀਤਾ ਭਾਜੀ, ਬਸ ਏਦਾਂ ਹੀ ਪਏ ਰਹਿੰਦੇ, ਬੈਠੇ ਰਹਿੰਦੇ ਸੀ ਸਾਰੀ ਸਾਰੀ ਰਾਤ।
ਹਾਏ। ਹੂੰ
ਹੁਣ ਮੈਨੂੰ ਪਤਾ ਦੱਸਿਆ ਨਾ ਉਹਨਾਂ ਨੇ ਕਦੋਂ ਏਦਾਂ ਸਿੱਧੀ ਸਾਰੀ ਸਾਰੀ ਰਾਤ ਬੈਠੇ ਰਹਿੰਦੇ ਸੀ, ਕਿੱਦਾਂ ਘਰ ਵਾਲੀ ਮੇਰੀ ਪਾਠ ਕਰਦੀ ਆ।
ਹੂੰ ਹਾਂ।
ਜੇ ਉਹਨੂੰ 1 ਵਜੇ ਰਾਤ ਨੂੰ ਜਾਗ ਆਉਂਦੀ ਸੀ ਤਾਂ 1 ਵਜੇ ਪਾਠ ਕਰਨ ਲੱਗ ਪੈਂਦੀ ਸੀ ਉੱਠ ਕੇ।
ਅੱਛਾ ਜੀ।
ਹਾਂਜੀ। ਉਹ ਵੀ ਸਾਰੀ ਦਿਹਾੜੀ ਪਾਠ।
ਮਹਾਰਾਜ ਉਹਨਾਂ ਦੀਆਂ ਮਾਵਾਂ ਦੀਆਂ, ਮਾਂ ਦੀਆਂ ਜਿਹੜੀਆਂ ਦੁਆਵਾਂ ਜਾਂ ਮਾਂ ਦੀਆਂ ਅਰਦਾਸਾਂ, ਉਹਨਾਂ ਨਾਲ ਤੇ ਰੱਬ ਦੇ ਕੁਛ ਤੁਹਾਨੂੰ ਸਹੀ ਮੈਨੇ 'ਚ ਰੱਬ ਦੀ ਕੁੱਛੜ ਚੋਂ ਲੈ ਆਂਦਾ ਮੁੜ ਕੇ।
ਹਾਂਜੀ। ਹਾਂਜੀ, ਬਾਕੀ ਭਾਜੀ ਮੇਰੀ ਕਿਹੜੀ ਵਾਈਫ ਆ ਨਾ, ਉਹਦਾ ਬਹੁਤ ਯੋਗਦਾਨ ਆ ਵਿੱਚ।
ਹੂੰ। ਵਾਹ।
ਸਾਰੇ ਕਹਿੰਦੇ ਸੀਗੇ ਵੀ ਉਹਨਾਂ ਔਖਾ ਆ, ਪਰ ਉਹਨੇ ਉਮੀਦ ਨਹੀਂ ਛੱਡੀ। ਉਹ ਕਹਿੰਦੀ ਮੇਰਾ ਪਰਮਾਤਮਾ ਮੇਰੇ ਨਾਲ ਆ, ਮੈਨੂੰ ਉੱਤੇ ਉਮੀਦ ਵਾ, ਉਹ ਜ਼ਰੂਰ ਠੀਕ ਕਰੂਗਾ।
ਹਾਂ, ਸਹੀ ਗੱਲ, ਰੱਬ ਤੇ ਭਰੋਸਾ ਹੋਣਾ। ਮੈਂ ਭਾਜੀ, ਮੈਂ ਰੱਬ ਨੂੰ ਉਸ ਨੂੰ, ਹਾਂ।
ਉਹਨੇ ਰੱਬ ਤੇ ਭਰੋਸਾ, ਉਹ ਹੁਣ ਵੀ ਰੱਬ ਤੇ ਭਰੋਸਾ ਕਰਦੀ ਹੈ, ਕਹਿੰਦੀ ਤੁਸੀਂ ਟੈਨਸ਼ਨ ਨਾ ਲਓ, ਲੱਤਾਂ ਤੁਹਾਡੀਆਂ ਸਾਰੀਆਂ ਸਾਰਾ ਕੁਝ ਠੀਕ ਹੋ ਜਾਣਾ ਹੈ, ਤੁਸੀਂ ਭਰੋਸਾ ਰੱਖੋ ਰੱਬ ਤੇ। ਕਹਿੰਦੀ ਮੈਨੂੰ ਭਰੋਸਾ ਹੈਗਾ ਆ ਰੱਬ ਤੇ, ਉਹਦਾ ਮੈਂ ਪਾਠ ਕਰਦੀ ਆ।
ਨਹੀਂ ਨਹੀਂ, ਮਹਾਰਾਜ ਬਾਣੀ ਦੇ ਵਿੱਚ ਬਹੁਤ ਜਾਨ ਆ, ਬਾਣੀ 'ਚ ਬਹੁਤ ਜਾਨ ਆ।
ਹਾਂਜੀ।
ਦੋ ਨੰਬਰ ਤੇ ਰੱਬ ਤੇ ਬਹੁਤ ਤੁਰੇ ਫਿਰਦੇ ਆ, ਲੇਕਿਨ ਜਿਹਨੇ ਬਾਣੀ ਪੜ੍ਹ ਲਈ ਹੈ ਨਾ, ਉਹਦਾ ਨਤੀਜਾ ਤੁਸੀਂ ਦੇਖਦੇ ਹੀ ਆ।
ਹਾਂਜੀ। ਬਾਕੀ ਭਾਜੀ ਮੈਂ ਵੀ ਕਿੱਦਾਂ ਸਵੇਰੇ ਸ਼ਾਮ ਮੈਂ ਵੀ ਕਿੱਦਾਂ ਚੌਪਈ ਸਾਹਿਬ ਕਰਦਾ ਸੀ, ਪਾਠ ਕਰਦਾ ਸੀ ਨਾ।
ਹੂੰ
ਡੇਲੀ ਭਾਜੀ ਕਰਦਾ ਸੀ।
ਹੂੰ।
ਕੰਮ ਤੋਂ ਆ ਕੇ ਨਹਾ ਕੇ ਪਹਿਲਾਂ ਪਾਠ ਕਰਨਾ, ਫੇਰ ਆਪਣਾ ਰੋਟੀ ਪਾਣੀ ਬਣਾਉਣਾ।
ਮੈਂ ਦੱਸਿਆ ਆ ਨਾ ਵੀ ਦੋ ਨੰਬਰ ਤੇ ਰੱਬ ਇੰਡੀਆ ਬਹੁਤ ਤੁਰੇ ਫਿਰਦੇ ਆ, ਜਿਹਨੇ ਬਾਣੀ ਪੜ੍ਹ ਲਈ ਉਹਨੂੰ ਕਿਸੇ ਦੀ ਕੋਈ ਲੋੜ ਨਹੀਂ।
ਹਾਂਜੀ ਹਾਂਜੀ।
ਹੂੰ। ਹੋਰ ਕੋ ਭਾਜੀ, ਮੈਂ ਵੀਡੀਓ ਕੱਟਣ ਨੂੰ ਕਦ ਹੀ ਕੱਟ ਸਕਦਾ ਸੀ, ਵਿੱਚ ਮੈਸੇਜ ਵੀ ਆਈ ਜਾਂਦੇ ਆ ਦੇਖੋ ਫੋਨ ਦੇ। ਲੇਕਿਨ ਮੈਂ ਚਾਹੁੰਦਾ ਕਿ ਤੁਸੀਂ ਆਪਣੇ 8 ਮਹੀਨੇ ਤੋਂ ਬੰਦਾ ਹਸਪੀਟਲ ਪਿਆ ਔਰ ਮਿਲਣ ਵਾਲੇ ਕੋਈ ਆਉਂਦਾ, ਕਿਉਂਕਿ ਇੱਕ ਸੰਤਾਂ ਦੇ ਆਪਣੇ ਦੇਸੀ ਬੰਦੇ ਬਹੁਤ ਘੱਟ ਆ।
ਇੱਥੇ ਭਾਜੀ ਇੱਕੋ ਹੀ ਬੰਦਾ ਇੱਥੇ ਡੋਨਰ ਆ ਉਹਦਾ।
ਹਾਂ
ਉਹ ਡੀਪੀ ਭਾਜੀ ਨੂੰ ਮਿਲਿਆ ਸੀ ਉਹ।
ਹਾਂ।
ਤੇ ਉਹਨੇ ਕਿੱਦਾਂ ਥੋੜੀ ਮਦਦ ਕੀਤੀ, ਇੱਕ ਵੀਲ ਚੇਅਰ ਮੈਨੂੰ ਲੈ ਕੇ ਦਿੱਤੀ ਆ, ਦਵਾਈ ਆ।
ਅੱਛਾ, ਕੀ ਨਾਮ ਉਹਨਾਂ ਦਾ? ਉਹਨਾਂ ਦਾ ਵੀ thank you ਭਾਜੀ, ਬੋਲ ਕੇ ਕਰੋ ਉਹਨਾਂ ਦਾ।
ਦਾਰ ਆ ਉਹਨਾਂ ਨਾਲ, ਦਾਰ।
ਹਾਂਜੀ,
ਦਾਰ।
ਦਾਰ, ਮਤਲਬ ਪਾਕਿਸਤਾਨ ਤੋਂ ਆ?
ਨਹੀਂ, ਇੰਡੀਆ ਤੋਂ ਹੀ ਆ ਆਪਣੇ।
ਇੰਡੀਆ ਤੋਂ। ਦਾਰ, ਕੱਲਾ ਦਾਰ?
ਹਾਂਜੀ, ਉਹ ਮੈਨੂੰ ਪਤਾ ਨਹੀਂ, ਉਹ ਇੰਨਾ ਹੀ ਪਤਾ ਦਾਰ ਆ।
ਡਿੰਪੀ ਨੂੰ ਦੱਸਿਆ ਸੀ। ਉਹ ਭਾਜੀ ਮੈਨੂੰ ਵਿੱਚ ਵਿੱਚ ਆਉਂਦਾ ਮਿਲਣ, ਮੈਨੂੰ ਵਿੱਚ ਵਿੱਚ ਮਿਲਣ ਆਉਂਦਾ ਉਹ, ਕੁਝ ਖਾਣ ਪੀਣ ਲਈ ਵੀ ਲੈ ਆਉਂਦਾ ਆ ਉਹ।
ਉਹਨਾਂ ਦੀ ਕੋਈ ਫੋਟੋ ਹੈਗੀ ਤੁਹਾਡੇ ਕੋਲ? ਉਹਨਾਂ ਦੀ ਕੋਈ ਫੋਟੋ ਹੈਗੀ WhatsApp ਤੇ ਲੱਗੀ? ਮੈਨੂੰ ਘੱਲਿਓ, ਮੈਂ ਨਾਲ ਲਾਵਾਂਗਾ ਫੋਟੋ।
ਨਹੀਂ, ਫੋਟੋ ਨਹੀਂ ਹੈਗੀ ਭਾਜੀ ਉਹਨਾਂ ਦੀ, ਉਹ WhatsApp ਤੇ ਦੱਸਿਆ।
ਚਲੋ ਦਾਰਜੀਤ, ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਜਿਹੜਾ ਬਹੁਤ ਬਹੁਤ thank you. ਤੇ ਦੂਸਰੀ ਗੱਲ ਇਹ, ਕੋਈ ਹੋਰ ਕੋਈ ਦਿਲ ਦੀ ਗੱਲ ਆ ਤਾਂ ਤੁਸੀਂ ਕਰ ਸਕਦੇ ਆ। ਮੈਂ ਵੀਡੀਓ ਬੰਦ ਕਰਨ ਨੂੰ ਕਰ ਸਕਦਾ, ਮੈਂ ਕਹਿੰਦਾ ਕਿ ਤੁਸੀਂ ਕੋਈ ਵੀ ਦਿਲ 'ਚ ਗੱਲ ਨਾ ਰਹਿ ਜਾਵੇ ਯਾਰ।
ਨਹੀਂ ਨਹੀਂ, ਉਹ ਤਾਂ ਦਿਲ 'ਚ ਗੱਲ ਕੋਈ ਨਹੀਂ ਭਾਜੀ, ਬਸ ਇਹੀ ਆ ਬਈ ਹੈਗਾ ਤਾਂ ਚਲੋ ਬੈੱਡ ਤੇ ਕਿਸੇ ਨੂੰ ਪਾਵੇ ਨਾ ਰੱਬ, ਬਹੁਤ ਔਖਾ ਆ ਭਾਜੀ।
ਹਾਂ ਹਾਂ,
ਕਹਿੰਦੇ ਹੁੰਦੇ ਨਾ ਵੀ 8 ਦਿਨ ਕੱਟਣੇ ਬਹੁਤ ਔਖੇ ਆ, ਮੈਂ ਤਾਂ 8 ਮਹੀਨੇ ਭਾਜੀ ਕੱਟ ਲਏ ਆ।
ਹਾਏ। ਚਲੋ ਭਾਜੀ, ਤੁਸੀਂ ਆਪਣਾ ਧਿਆਨ ਰੱਖਿਓ।
ਆਹ।
ਮੈਨੂੰ ਹੁਣ ਨੰਬਰ ਵੀ ਤੁਹਾਡਾ ਆ ਗਿਆ, ਤੁਹਾਡੇ ਨਾਲ ਗੱਲ ਵੀ ਹੋ ਗਈ, ਬਹੁਤ ਖੁਸ਼ੀ ਹੋਈ। ਔਰ ਮੇਰੇ ਵੱਲੋਂ ਤੁਹਾਡੇ ਪਰਿਵਾਰ ਨੂੰ, ਤੁਹਾਨੂੰ, ਤੁਹਾਡੇ ਲਈ ਦੁਆਵਾਂ ਕਰਨ ਵਾਲਿਆਂ ਨੂੰ ਔਰ ਜਿਹੜੇ ਗਾਂਹ ਵੀ ਦੁਆਵਾਂ ਕਰਨ ਵਾਲੇ ਆ ਉਹਨਾਂ ਵਾਸਤੇ ਵੀ ਮੈਂ ਤਾਂ ਇਹ ਉਹਨਾਂ ਨੂੰ ਮੁਬਾਰਕਾਂ ਕਿ ਸਾਡਾ ਬੰਦਾ ਦੁਬਾਰਾ ਜ਼ਿੰਦਗੀ ਨਵੀਂ ਲੈ ਕੇ ਆਇਆ ਔਰ ਜਿਹੜੀ ਅਗਲੀ ਜ਼ਿੰਦਗੀ ਤੁਹਾਡੀ ਖੁਸ਼ਹਾਲ ਹੋਵੇ, ਬੱਚਿਆਂ 'ਚ ਹੋਵੇ। ਤੁਸੀਂ ਲੋਕਾਂ ਦੀ ਮਦਦ ਕਰੋ। ਅੱਜ ਤੁਸੀਂ ਲੋਕਾਂ ਨੂੰ ਮਦਦ ਦਾ ਕਿਹਾ ਨਾ, ਐਸਾ ਜਿਹਾ ਰੱਬ ਟਾਈਮ ਲਿਆਓ ਕਿ ਤੁਸੀਂ ਲੋਕਾਂ ਦੀ ਮਦਦ ਕਰੋ।
ਹਾਂਜੀ ਹਾਂਜੀ।
ਠੀਕ ਹੈ ਭਾਜੀ, ਚਲੋ ਮੈਂ ਤੁਹਾਨੂੰ ਹੁਣ ਫੋਨ ਕੱਟਦਾ ਭਾਜੀ, ਤੇ ਆਪਾਂ ਵੀਡੀਓ ਫੇਸਬੁੱਕ ਤੇ ਪਾਵਾਂਗੇ, YouTube ਤੇ ਪਾਵਾਂਗੇ।
ਠੀਕ ਹੈ।
ਮੈਂ ਤੁਹਾਨੂੰ ਵੀ ਲਿੰਕ ਘੱਲਾਂਗਾ, ਤੁਹਾਡੀ ਨਾਲ ਵੀਡੀਓ ਚਲਾਵਾਂਗਾ ਤੇ ਜਿੰਨੇ ਵੀ ਸਾਡੇ ਭੈਣ ਭਰਾ ਦਾਨੀ ਸੱਜਣ ਸੁਣਦੇ ਹੋਣਗੇ ਉਹ ਤੁਹਾਡੀ ਮਦਦ ਕਰਨਗੇ। ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੈ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।